ਪਾਵਨ ਵਾਲਮੀਕੀ ਧੂਣਾ ਸਾਹਿਬ ਟਰੱਸਟ ਦੀ ਇੱਕ ਮੀਟਿੰਗ ਹੋਈ, ਜਿਹਦੇ ਚ ਰਾਹੁਲ ਕਲਿਆਣ ਜੀ ਨੂੰ ਅੱਜ ਲੀਗਲ ਐਡਵਾਈਜ਼ਰ ਪਾਵਨ ਵਾਲਮੀਕੀ ਤੀਰਥ ਦਾ ਰਜਿਸਟਰਡ ਦਾ ਸਨਮਾਨ ਸੰਤਾਂ ਨੇ ਕੀਤਾ। ਰਾਹੁਲ ਜੀ ਨੇ ਅੱਜ ਇਹੀ ਵਾਅਦਾ ਕੀਤਾ ਹੈ, ਆਪਣੀ ਟੀਮ ਨੂੰ ਸਾਰੇ ਐਡਵੋਕੇਟ ਲੈ ਕੇ ਆਏ ਹਨ, ਕਿ ਜਿੰਨੇ ਵੀ ਕੇਸ ਇੱਥੇ ਦੇ ਮੈਂ ਬਿਲਕੁਲ ਉਹਨਾਂ ਨਾਲ ਫਾਈਟ ਕਰਾਂਗਾ, ਜਿੱਤ ਕੇ ਦੇਵਾਂਗਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਰਾਹੁਲ ਜੀ ਚੜ੍ਹਦੀ ਕਲਾ ਵਾਲੇ ਪਾਸੇ ਜਾਣ। ਤੀਰਥ ਦੀ ਸੇਵਾ ਜਿਹਨਾਂ ਨੂੰ ਮਿਲੀ ਆ ਲੀਗਲ ਐਡਵਾਈਜ਼ਰ ਦੇ ਤੌਰ ਤੇ, ਇਹ ਇੱਥੇ ਮਿਹਨਤ ਕਰਨਗੇ। ਨਾਲ ਨਾਲ ਦਾਸ ਬੇਨਤੀ ਕਰਦਾ ਹੈ, 30 ਤਰੀਕ ਨੂੰ ਠੀਕ 10 ਵਜੇ ਪਾਵਨ ਵਾਲਮੀਕੀ ਤੀਰਥ ਤੇ ਪਹੁੰਚੋ, ਜੋ ਕਿ ਸਨਮਾਨ ਸਮਾਰੋਹ ਜਿਹੜਾ ਪਾਵਨ ਵਾਲਮੀਕੀ ਤੀਰਥ ਵਿਖੇ ਨਿਸ਼ਾਨ ਸਾਹਿਬ ਲੱਗਾ ਹੈ, ਉਹਦੇ ਵਿੱਚ ਜਿਹੜੇ ਯੋਧਿਆਂ ਨੇ ਸਹਿਯੋਗ ਦਿੱਤਾ ਹੈ, ਜਿਨ੍ਹਾਂ ਨੇ ਪਾਵਨ ਵਾਲਮੀਕੀ ਤੀਰਥ ਵਾਸਤੇ ਸ਼ਹੀਦੀਆਂ ਦਿੱਤੀਆਂ ਹੋਈਆਂ। ਮਹਿਤਾ ਚੌਂਕ ਦੇ ਵਿੱਚ ਚਾਰ ਉਹ ਮੁੰਡੇ ਸ਼ਹੀਦ ਹੋਏ ਜਦੋਂ ਉੱਥੇ ਨਿਸ਼ਾਨ ਸਾਹਿਬ ਲੱਗਾ ਸੀ। ਉੱਥੇ 108 ਫੁੱਟ ਦਾ ਨਿਸ਼ਾਨ ਸਾਹਿਬ ਚੜ੍ਹਿਆ ਦਾ, ਉਹ ਸ਼ਹੀਦਾਂ ਦੇ ਪਰਿਵਾਰ ਨੂੰ ਸਨਮਾਨ ਕੀਤਾ ਜਾਵੇਗਾ। ਸੰਤਾਂ ਦਾ ਆਦੇਸ਼ ਹੈ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ 30 ਤਰੀਕ ਨੂੰ 10 ਵਜੇ ਤੇ ਪਹੁੰਚਣ। ਉਹਦੇ ਨਾਲ ਨਾਲ ਸਾਡੇ ਬਦਲ ਜੀ ਸਰਪੰਚ ਖਾਨਕੋਟ, ਉਹ ਵੀ ਆਪਣੀ ਟੀਮ ਲੈ ਕੇ ਆਏ ਆ। ਉਹਨਾਂ ਨੂੰ ਵੀ ਅੱਜ ਇੱਥੇ ਅਸੀਂ ਦਿਹਾਤੀ ਜ਼ਿਲ੍ਹੇ ਦਾ ਪ੍ਰਧਾਨ ਨੋਮੀਨੇਟ ਕੀਤਾ ਹੈ। ਆਸ ਰੱਖਦੇ ਹਾਂ ਜਿਹੜਾ ਤੀਰਥ ਨਾਲ ਜੁੜਿਆ ਵੱਧ ਤੋਂ ਵੱਧ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਐਡਵੋਕੇਟ ਰਾਹੁਲ ਕਲਿਆਣ ਬਤੌਰ ਐਡਵੋਕੇਟ ਅੰਮ੍ਰਿਤਸਰ ਐਸੋਸੀਏਸ਼ਨ ਬਾਰ ਐਸੋਸੀਏਸ਼ਨ ਵਿੱਚ ਵਕਾਲਤ ਕਰਦਾ ਹਾਂ ਅਤੇ ਮੈਂ ਇੱਥੇ ਜਿਹੜੇ ਜੋ ਮੈਨੂੰ ਅਹੁਦਾ ਦਿੱਤਾ ਗਿਆ, ਮੈਂ ਆਪਣਾ ਪੂਰੀ ਮਾਨ ਸਨਮਾਨ ਨਾਲ ਪੂਰਾ ਕਰਾਂਗਾ। ਜੈ ਵਾਲਮੀਕ।
ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਅੱਜ ਮੈਨੂੰ ਤੀਰਥ ਤੋਂ ਜੋ ਸੰਤ ਬਾਬਾ ਮਲਕੀਤ ਨਾਥ ਜੀ ਨੇ, ਜੋ ਗੱਦੀ ਨਸ਼ੀਨ ਨੇ, ਇਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਹ ਜ਼ਿੰਮੇਵਾਰੀ ਆਪਣੀ ਤਨਦੇਹੀ ਨਾਲ ਨਿਭਾਵਾਂਗਾ ਅਤੇ ਪਰਮਾਤਮਾ ਅੱਗੇ ਵੀ ਹੱਥ ਜੋੜਦਾ ਕਿ ਸੱਚੇ ਪਾਤਸ਼ਾਹ ਮੇਰੀ ਚੜ੍ਹਦੀ ਕਲਾ ਕਰਨ ਅਤੇ ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਆਪਣੀ ਪੂਰੀ ਨੀਅਤ ਨਾਲ, ਸਾਫ਼ ਨੀਅਤ ਨਾਲ ਨਿਭਾਵਾਂ। ਇੰਨਾ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਅੱਜ ਪਾਵਨ ਵਾਲਮੀਕ ਤੀਰਥ ਵੱਲੋਂ ਰਾਹੁਲ ਜੀ ਨੂੰ ਤੇ ਔਰ ਕੁਲਦੀਪ ਜੀ ਨੂੰ ਪਾਵਨ ਵਾਲਮੀਕ ਤੀਰਥ ਵੱਲੋਂ ਜਿਹੜੀ ਉਹ ਸੇਵਾ ਲਾਈ ਗਈ ਆ। ਇਹਨਾਂ ਨੂੰ ਪ੍ਰਯਾਸ ਕਰਦੇ ਆ ਕਿ ਪਾਵਨ ਵਾਲਮੀਕ ਤੀਰਥ ਦੀ ਜਿਹੜੀ ਸੇਵਾ ਵਾ ਆਪਣੇ ਤਨ ਮਨ ਧਨ ਦੇ ਨਾਲ ਕਰਨੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਬੜੀ ਖੁਸ਼ੀ ਭਰਿਆ ਦਿਨ ਹੈ ਕਿ 30 ਤਰੀਕ ਦੀਆਂ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਬਾਸਰਕੇ ਤੋਂ ਚੇਅਰਮੈਨ ਸਾਹਿਬ ਆਏ ਆਪਣੀ ਟੀਮ ਲੈ ਕੇ, ਜਿਨ੍ਹਾਂ ਦਾ ਮੰਤਵ ਹੈ ਕਿ 30 ਤਰੀਕ ਨੂੰ ਧੁੰਮਾਂ ਪਾ ਦਿਆਂਗੇ, ਵੱਧ ਤੋਂ ਵੱਧ ਸੰਗਤ ਆਏਗੀ, ਵੱਧ ਤੋਂ ਵੱਧ ਸੰਗਤ ਆ ਕੇ ਲਾਲ ਝੰਡੇ ਤੇ ਤੀਰ ਕਮਾਨ ਵਾਲੇ ਤੇ ਜੈਕਾਰੇ ਲਏਗੀ। ਨਾਲੇ ਜਿਹੜੇ ਇਹਦੀ ਮੁਖਾਲਫਤ ਕਰਦੇ ਉਹਨਾਂ ਨੂੰ ਦੱਸ ਦੇਣਗੇ ਕਿ ਜੱਦੀ ਪੁਸ਼ਤੀ ਭਗਵਾਨ ਵਾਲਮੀਕ ਮਹਾਰਾਜ ਦਾ, ਸਤਿਗੁਰੂ ਗਿਆਨਨਾਥ ਜੀ ਦਾ ਸੰਦੇਸ਼ ਲਾਲ ਝੰਡਾ ਤੀਰ ਕਮਾਨ ਵਾਲਾ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਸੋ ਸਾਥੀਓ, ਭਗਵਾਨ ਵਾਲਮੀਕ ਧਰਮ ਸਮਾਜ ਸਾਂਝਾ ਮੰਚ ਰਜਿਸਟਰਡ ਪੰਜਾਬ ਭਾਰਤ, ਜੋ ਕਿ ਅੱਜ ਸਤਿਗੁਰਾਂ ਕੋਲ ਪਹੁੰਚੇ, ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਕੋਲ, ਔਰ ਸਾਡੇ ਓਮ ਪ੍ਰਕਾਸ਼ ਗੱਬਰ ਜੀ ਜਿਹੜੇ ਸਾਡੇ ਸੀਨੀਅਰ ਧੂਣਾ ਸਾਹਿਬ ਤੋਂ ਚੇਅਰਮੈਨ ਨੇ। ਸੋ ਸਾਡਾ ਜੋ ਵੀ ਅੱਜ ਦਾ ਮੇਨ ਮੋਟਿਵ ਹੈ ਕਿ ਅਸੀਂ ਸੰਤਾਂ ਦੇ ਕਹੇ ਅਨੁਸਾਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲਾਂਗੇ ਔਰ 30 ਤਰੀਕ ਦਾ ਜੋ ਸੰਮੇਲਨ ਹੈ ਉਹਦੇ ਵਿੱਚ ਵੀ ਵੱਧ ਤੋਂ ਚੜ੍ਹ ਕੇ ਹਿੱਸਾ ਪਾਵਾਂਗੇ ਔਰ ਤਨੋਂ ਮਨੋਂ ਸਮਾਜ ਦੀ ਸੇਵਾ ਕਰਦੇ ਰਵਾਂਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਚੇਅਰਮੈਨ ਯੂਥ ਵਿੰਗ ਪਿੰਡ ਖਾਪੜਖੇੜੀ ਤੋਂ। ਜੋ ਸੰਤਾਂ ਮਹਾਰਾਜ ਜੀ ਨੇ ਸਾਨੂੰ ਉਦੇਸ਼ ਦਿੱਤਾ 30 ਤਰੀਕ ਦਾ, ਅਸੀਂ ਹੁੰਮ ਹੁਮਾ ਕੇ ਸੰਗਤਾਂ ਹੋਰ ਵੀ ਇਕੱਠ ਕਰਕੇ ਲੈ ਕੇ ਆਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।